ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਧੂੰਦਾ। ਧੂੰਦਾ ਪਿੰਡ ਦੋਸਤੋ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਤੇ ਅੱਜ ਦੋਸਤੋ ਜਿਸ ਘਰ ਤੋਂ ਆਪਾਂ ਇਹ ਵੀਡੀਓ ਬਣਾ ਰਹੇ ਆ, ਪਹਿਲੀ ਵੀਡੀਓ ਆਪਣੀ ਅੱਜ ਇਸ ਘਰ ਤੋਂ। ਪਸ਼ੂ ਵਪਾਰ ਦਾ ਕੰਮ ਆ, ਨਾਲ ਹੋਰ ਵੀ ਕਾਫੀ ਜਿਹੜੇ ਦੋਸਤੋ ਪ੍ਰੋਫੈਸ਼ਨ ਹੈਗੇ ਆ, ਕਾਫੀ ਹੋਰ ਵੀ ਕਿੱਤੇ ਆ, ਤੇ ਨਾਲ ਨਾਲ ਜਿਹੜਾ ਇੱਕ ਦੋਸਤੋ ਪਸ਼ੂ ਵਪਾਰ ਦਾ ਕੰਮ ਵੀ ਆ। ਸੋ ਪੂਰੀ ਗੱਲਬਾਤ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ ਓਨਰ ਦੇ ਨਾਲ, ਮਾਲਕ ਦੇ ਨਾਲ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਹਰ ਵਾਰ ਦੀ ਤਰ੍ਹਾਂ। ਅੱਜ ਦੋਸਤੋ ਚੌਦਾਂ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਡੇਢ ਵਜੇ ਦੁਪਹਿਰ ਦਾ ਸਮਾਂ ਹੈ। ਪਸ਼ੂ ਅੱਜ ਨਗ ਜਿਹੜੇ ਆ ਤੁਹਾਨੂੰ ਬੇਸ਼ੱਕ ਤਿੰਨ ਦਿਖਾਵਾਂਗੇ, ਦੋ ਮੱਝਾਂ ਝੋਟੀਆਂ ਹੋਣਗੀਆਂ। ਉਸ ਤੋਂ ਪਹਿਲਾਂ ਤੁਹਾਨੂੰ ਜਿਹੜੇ ਓਨਰ ਦੇ ਨਾਲ ਆਪਾਂ ਮਿਲਵਾ ਦਿੰਨੇ ਆ। ਸੋ ਪੂਰੀ ਗੱਲਬਾਤ ਆਪਾਂ ਕਰਾਂਗੇ ਉਹਨਾਂ ਦੇ ਨਾਲ। ਤੇ ਸਰਦਾਰ ਸਾਹਿਬ ਸਾਹਮਣੇ ਤੁਰੇ ਆ ਰਹੇ। ਸਭ ਤੋਂ ਪਹਿਲਾਂ ਸਰਦਾਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਠੀਕ ਠਾਕ ਜੀ?
ਵਧੀਆ ਜੀ ਵੀਰ ਜੀ।
ਅੱਛਾ, ਇੱਕ ਸਰਦਾਰ ਸਾਹਿਬ ਆਪਣਾ ਨਾਮ ਜ਼ਰੂਰ ਦੱਸ ਦਈਏ।
ਹਰਿੰਦਰ ਸਿੰਘ ਠੇਕੇਦਾਰ ਜੀ।
ਹਰਿੰਦਰ ਸਿੰਘ ਜੀ, ਬਿਲਕੁਲ ਇੱਕ ਨਾਲ ਪ੍ਰੋਫੈਸ਼ਨ ਤੁਹਾਡਾ ਹੋਰ ਵੀ ਹੈਗੇ ਕੰਮ ਕਰ ਕਈ ਆਪਾਂ ਨੂੰ, ਨਾਲ ਇੱਕ ਬਿਲਕੁਲ ਵਿਕਰੀ ਵਾਲੇ ਪਸ਼ੂ ਵੀ ਆਪਣੇ ਕੋਲ ਆਉਂਦੇ ਆ ਕਾਫੀ ਲੰਬੇ ਸਮੇਂ ਤੋਂ।
ਹਾਂ ਹਾਂਜੀ, ਖੇਤੀਬਾੜੀ ਜੀ ਜੀ।
ਤੇ ਅੱਛਾ ਭਾਜੀ, ਪਿੰਡ ਆਪਣਾ ਧੁੰਦਾ, ਤਹਿਸੀਲ ਖਡੂਰ ਸਾਹਿਬ ਆ ਗਈ, ਡਿਸਟ੍ਰਿਕਟ ਤਰਨਤਾਰਨ ਸਾਹਿਬ।
ਪਿੰਡ ਧੂੰਦਾ ਜੀ, ਤਹਿਸੀਲ ਖਡੂਰ ਸਾਹਿਬ, ਡਿਸਟ੍ਰਿਕਟ ਤਰਨਤਾਰਨ।
ਤੇ ਨਾਲ ਪਸ਼ੂ ਵਪਾਰ ਦਾ ਕੰਮ ਕਿੰਨੇ ਕੁ ਟਾਈਮ ਤੋਂ ਵੈਸੇ ਕਰਦੇ ਆ ਰਹੇ ਆ ਜੀ?
ਵੀਹ ਪੱਚੀ ਸਾਲ ਹੋ ਗਏ ਜੀ ਸੰਧੂ ਸਾਹਿਬ।
ਆਜੋ ਨਾਲ ਦੀ ਨਾਲ ਜੀ। ਤੇ ਵੀਹ ਪੱਚੀ ਸਾਲ ਤੋਂ ਨਾਲ ਦੀ ਨਾਲ ਜਿਹੜਾ ਕੰਮ ਆ ਦੋਸਤੋ ਪਸ਼ੂ ਵਪਾਰ ਦਾ ਵੀ ਚੱਲਦਾ ਆ ਰਿਹਾ, ਠੀਕ ਆ। ਸੋ ਪੂਰੀ ਡਿਟੇਲ ਡਿਟੇਲ ਜਿਹੜੀ ਆਪਾਂ ਲਵਾਂਗੇ ਭਾਜੀ ਹੋਰਾਂ ਦੇ ਨਾਲ, ਪੂਰੀ ਗੱਲਬਾਤ ਕਰਾਂਗੇ ਐਂਡ ਤੱਕ। ਸੋ ਵੀਡੀਓ ਦੇ ਨਾਲ ਜਿਹੜਾ ਦੋਸਤੋ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਤੇ ਪਿਛੋਕੜ ਪੁੱਛਾਂਗੇ ਦੋਸਤੋ, ਬੈਕਗ੍ਰਾਉਂਡ ਪੁੱਛਾਂਗੇ ਵੀ ਕਿੰਨੇ ਕੁ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ। ਤੇ ਪਸ਼ੂ ਜਿਹੜੇ ਆ ਤੁਹਾਨੂੰ ਅੱਜ ਬਿਲਕੁਲ ਸਟੈਪ ਬਾਏ ਸਟੈਪ ਕੱਲਾ ਕੱਲਾ ਪਸ਼ੂ ਦਿਖਾ ਦੇਣਾ, ਠੀਕ ਆ। ਤੇ ਇਸੇ ਤਰ੍ਹਾਂ ਦੇ ਪਸ਼ੂ ਜਿਹੜੇ ਆਉਂਦੇ ਰਹਿਣਗੇ। ਬਾਕੀ ਨੰਬਰ ਜਿਹੜੇ ਆ ਓਨਰ ਦੇ ਮਾਲਕ ਦੇ ਲਗਾਤਾਰ ਸਕਰੀਨ ਦੇ ਥੱਲੇ ਆਪਾਂ ਚੱਲਦੇ ਕਰ ਦਿਆਂਗੇ। ਆਜੋ ਕਰਦੇ ਹਾਂ ਗੱਲਬਾਤ। ਅੱਛਾ ਭਾਜੀ, ਜਿੱਦਾਂ ਦੱਸਤਾ ਵੀ ਵੀਹ ਪੱਚੀ ਸਾਲ ਤੋਂ ਕੰਮ ਕਾਰ ਕਰਦੇ ਆ ਰਹੇ ਆ, ਤੇ ਜ਼ਿਆਦਾਤਰ ਪਸ਼ੂ ਮੱਝਾਂ ਤੇ ਵਹਿੜਾਂ ਇਸੇ ਤਰ੍ਹਾਂ ਹੀ ਆਉਂਦੀਆਂ ਆਪਣੇ ਕੋਲ?
ਜੀ ਜੀ। ਇਸੇ ਤਰ੍ਹਾਂ ਹੀ ਨਾਲ ਖੇਤੀਬਾੜੀ ਵੀ ਆ, ਨਾਲ ਇਹ ਵਪਾਰ ਦਾ ਧੰਦਾ ਵੀ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਲਹਾਲ ਆਪਣੇ ਕੋਲ ਪਸ਼ੂ ਕਿੰਨੇ ਆ ਜੀ ਵਿਕਾਊ?
ਤਿੰਨ ਵਹਿੜਾਂ ਜੀ ਗੱਭਣਾਂ, ਇੱਕ ਝੋਟੀ ਗੱਭਣ ਤੇ ਇੱਕ ਝੋਟੀ ਸੂਈ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਦੋ ਉਹ ਦੋ ਝੋਟੀਆਂ ਆ ਗਈਆਂ, ਇੱਕ ਝੋਟੀ ਪਹਿਲਣ ਸੂਣੀ ਆ,
ਹਾਂਜੀ, ਪਹਿਲਾਂ ਸੂਣ ਵਾਲੀ ਹੈ ਗੱਭਣ ਆ, ਤੇ ਦੂਜੀ ਜਿਹੜੀ ਸੂਈ ਦੂਜੇ ਸੂਏ ਸੂ।
ਹਾਂਜੀ, ਉਹ ਦੂਜੇ ਸੂਬੇ ਆ।
ਹਾਂਜੀ,
ਤੇ ਵਹਿੜਾਂ ਤਕਰੀਬਨ ਮੈਨੂੰ ਲੱਗਦਾ ਸਾਰੀਆਂ ਗੱਭਣੀਆਂ ਆ ਗਈਆਂ ਅੱਜ।
ਗੱਭਣਾਂ ਗੱਭਣਾਂ ਜੀ।
ਠੀਕ ਹੈ ਜੀ, ਵਹਿੜਾਂ ਸਾਰੀਆਂ ਗੱਭਣਾਂ ਦੋਸਤੋ। ਤੇ ਮੈਨੂੰ ਲੱਗਦਾ ਵੀ ਕੱਚੀਆਂ ਵੀ ਘੱਟੋ ਘੱਟ ਵੀ ਦਸ ਦਸ ਪੰਦਰਾਂ ਪੰਦਰਾਂ ਦਿਨ ਹਨਾ।
ਬਾਕੀ ਲੈ ਜਾਣੇ ਜੀ ਦਸ ਦਸ ਬਾਰਾਂ ਬਾਰਾਂ ਦਿਨ ਲੈ ਜਾਣੇ ਜੀ।
ਹੂੰ,
ਬਾਕੀ ਠੰਡੀਆਂ ਧੀਰੀਆਂ ਵਾ, ਜਾਤ ਪਾਤ ਵਾਲੀਆਂ ਵਾ।
ਲਓ ਜੀ, ਫੁੱਲ ਬਰੀਡ ਦੇ ਵਿੱਚ ਦੋਸਤੋ ਵੱਛੀਆਂ ਨੇ, ਠੀਕ ਆ ਜੀ।
ਹਾਂ,
ਐਚ ਐਫ ਬਰੀਡ ਦੀਆਂ ਜਿਹੜੀਆਂ ਪਿਓਰ ਵੱਛੀਆਂ ਨੇ, ਤਿੰਨ ਵਿਖਾਵਾਂਗੇ। ਕਿਸੇ ਵੀਰ ਨੇ ਬਿਲਕੁਲ ਜੋੜੀ ਪਾਉਣੀ ਹੁੰਦੀ ਹੈ, ਕਿਸੇ ਨੇ ਸਿੰਗਲ ਸਿੰਗਲ ਖਰੀਦਣੀ ਆ, ਸਿੰਗਲ ਸਿੰਗਲ ਦਾ ਰੇਟ ਵੀ ਆਪਾਂ ਬਿਲਕੁਲ ਸਾਂਝਾ ਕਰਾਂਗੇ ਤੁਹਾਡੇ ਨਾਲ।
ਆਹ ਖੋਲ ਭਰਾਉਣਾ।
ਕਿਸੇ ਵੀਰ ਨੇ ਜੋੜੀ ਖਰੀਦਣੀ ਆ, ਜੋੜੀ ਦਾ ਰੇਟ ਵੀ ਆਪਾਂ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਅੱਛਾ ਭਾਜੀ, ਪਹਿਲੇ ਨੰਬਰ ਤੋਂ ਇਹ ਤੋਂ ਸ਼ੁਰੂਆਤ ਕਰੀਏ। ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਦੂਜੇ ਸੂਏ ਸੂਣਾ ਜੀ,
ਦੂਜੇ ਸੂਏ ਦੋਸਤੋ ਇਸ ਬੈਟ ਨੇ ਸੂਣਾ। ਤੇ ਸਮਾਂ ਹਜੇ ਕਿੰਨਾ ਕੁ ਲੈਂਦੀ ਹੋਊਗੀ?
ਇਹ ਦਸ ਬਾਰਾਂ ਦਿਨ ਲੈ ਜੂਗੀ ਜੀ।
ਲਓ ਜੀ, ਦਸ ਬਾਰਾਂ ਦਿਨ ਦਾ ਸਮਾਂ ਹਜੇ ਬਾਕੀ ਹੈ।
ਬਾਕੀ ਠੰਡੀਆਂ ਧੀਰੀਆਂ ਬਹੁਤ ਜ਼ਿਆਦੀਆਂ।
ਵੀ ਠੰਡੀ ਧੀਰੀ ਸੀਲ ਸਾਊ ਡੱਬੀ ਵਹਿੜ ਦੋਸਤੋ, ਜਿੱਦਾਂ ਨਾਰਮਲ ਆਪਾਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਹਾਂ, ਸ਼ੈੱਡ ਵਾਲੀਆਂ ਵੱਛੀਆਂ ਦੇਖਦੇ ਹਾਂ, ਠੀਕ ਆ ਜੀ। ਸੋ ਉਸ ਕੈਟਾਗਰੀ ਦੀ ਇਹ ਜਿਹੜੀ ਵਹਿੜ ਆ, ਬਿਲਕੁਲ ਸੂਆ ਪਹਿਲਾ ਦੱਸਦਾ, ਦੂਜਾ ਜੀ, ਦੂਜਾ ਸੈਕਿੰਡ ਟਾਈਮਰ ਆ, ਠੀਕ ਆ।
ਦੂਜਾ ਦੂਜਾ ਜੀ।
ਤੇ ਥਣ ਤੁਹਾਨੂੰ ਪੂਰਾ ਮੁੱਠੀ ਆ, ਬਿਲਕੁਲ ਤਸੱਲੀ ਦੇ ਨਾਲ ਜਿਹੜਾ ਦੋਸਤੋ ਤੁਸੀਂ ਇੱਕ ਵਾਰੀ ਪਹਿਲਾਂ ਦੇਖ ਲਿਓ, ਠੀਕ ਹੈ ਜੀ, ਮੁੱਠੀ ਥਣ ਆ। ਸੋ ਆਹ ਦੇਖੋ ਜੀ, ਹਾਂਜੀ ਲਿਆਓ ਜੀ ਖੋਲ ਕੇ ਤੋਰ ਦਈਏ, ਠੀਕ ਆ।
ਆ ਖੋਲੋ ਭਰਾ,
ਫੇਸ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ, ਛੋਟਾ ਜਿਹਾ ਕੰਨ ਆ ਤੇ ਪਤਲਾ ਜਿਹਾ ਜਿਹੜਾ ਬਿਲਕੁਲ ਫੇਸ ਆ। ਸੈਕਿੰਡ ਟਾਈਮਰ ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਜਿਹੜੀ ਇਹ ਵੈੜ ਖੋਲ ਕੇ ਤੋਰ ਕੇ ਦਿਖਾਉਣੇ ਆ। ਆਹ ਦੇਖੋ ਜੀ। ਸੋ ਹਾਈਟ ਕੱਦ ਦੀ ਜੇਕਰ ਗੱਲ ਕਰ ਲਈਏ ਤੇ ਫੁੱਲ ਵੱਡੀ ਹਾਈਟ ਆ, ਠੀਕ ਆ ਜੀ। ਹਾਈਟ ਵੀ ਸੋਹਣੀ ਆ, ਵੇਲ ਕਾਫੀ ਸੋਹਣੀ ਆ, ਠੀਕ ਆ ਜੀ। ਤੇ ਆਰਡਰ ਦੀ ਕੁਆਲਿਟੀ ਦੀ ਜੇਕਰ ਆਪਾਂ ਗੱਲ ਕਰ ਲਈਏ, ਆਰਡਰ ਜਿਹੜਾ ਦੋਸਤੋ ਘੱਟੋ ਘੱਟ ਵੀ ਦਸਾਂ ਦਿਨਾਂ ਦੇ ਵਿੱਚ ਬਣਾ ਕੇ ਤਿਆਰ ਕਰੂਗੀ, ਦਸ ਤੋਂ ਦੋ ਦਿਨ ਉੱਪਰ ਵੀ ਲੈ ਕੇ ਜਾ ਸਕਦੀ ਆ ਸਮਾਂ।
ਨੇੜੇ ਬਣਾ ਲਾ ਸਾਲਿਆ ਨਾਲ। ਕਿਉਂ ਖਲੋ ਇਧਰ ਖਲੋਤੀਆਂ ਕਿਧਰ?
ਆਹ ਲਓ ਜੀ,
ਹਟ,
ਠੀਕ ਆ। ਤੇ ਗੈਪ ਜਿਹੜਾ ਆਪਸੀ ਥਣਾਂ ਦਾ ਘੱਟੋ ਘੱਟ ਵੀ ਚਾਰ ਚਾਰ ਇੰਚ ਦਾ ਗੈਪ ਆ, ਠੀਕ ਆ।
ਉਹ ਇਹਨੂੰ ਪਰੇ ਰੱਖਦਾ ਹਾਂ ਤੂੰ,
ਸਪੇਸ ਕਾਫੀ ਸੋਹਣੀ ਆ, ਢਿੱਲ ਕਾਫੀ ਸੋਹਣੀ ਆ। ਬਾਕੀ ਲੜ ਲੁੜ ਜਿਹੜੇ ਨਾਰਮਲੀ ਤੁਹਾਨੂੰ ਜਿਹੜੇ ਦਿਸ ਪੈਣਗੇ ਬੈਕ ਸਾਈਡ ਤੋਂ, ਠੀਕ ਆ ਜੀ, ਲੜ ਕਾਫੀ ਆ। ਇਸ ਕਰਕੇ ਹਵਾਨਾ ਚੱਡੇ ਦੀ ਗੱਲ ਕਰ ਲਈਏ ਦੋਸਤੋ, ਬਿਲਕੁਲ ਫਿਕਸ ਹੀ ਆਰਡਰ ਰਹੂਗਾ, ਠੀਕ ਆ।
ਖਲੋ ਜਾ।
ਆਰਡਰ ਕੰਪੈਕਟ ਆਰਡਰ ਬਿਲਕੁਲ ਫਿਕਸ ਹੀ ਆਰਡਰ ਹੋਊਗਾ, ਠੀਕ ਆ। ਟਾਈਟ ਲੇਵੇ ਦੀ ਹੋਊਗੀ। ਅੱਛਾ ਤੇ ਭਾਜੀ ਕੀ ਡਿਮਾਂਡ ਕੀ ਜੀ ਕਰਦੇ ਆਪਾਂ?
ਇਹਦਾ ਪਝੱਤਰ ਹਜ਼ਾਰ ਰੁਪਈਆ ਕਰਦੇ ਜੀ ਮੁੱਲ।
ਪਝੱਤਰ ਹਜ਼ਾਰ ਵਿੱਚੋਂ ਮਾਨਤਾਨ ਜਿੰਨੇ ਪਸ਼ੂ ਦਿਖਾਵਾਂਗੇ ਸਾਰਿਆਂ ਦੇ ਵਿੱਚ ਹੋ ਜਾਊਗਾ ਜੀ।
ਹਾਂਜੀ, ਹੋ ਜੂਗਾ ਜੀ, ਹੋ ਜੂਗਾ। ਉਹ ਕਿਰਾਇਆ ਕਰੂਇਆ ਛੱਡਿਆ ਜੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਮਾਨਤਾਨ ਜਿਹੜਾ ਦੋਸਤੋ ਜਿੰਨੇ ਪਸ਼ੂ ਵੀ ਅੱਜ ਵਿਕਰੀ ਦੇ ਲਈ ਅਵੇਲੇਬਲ ਨੇ, ਉਹ ਸਾਰਿਆਂ ਪਸ਼ੂਆਂ ਦੇ ਵਿੱਚੋਂ ਜਿਹੜਾ ਮਾਨਤਾਨ ਆ, ਕੋਈ ਫਿਕਸ ਰੇਟ ਨਹੀਂ ਹੈਗਾ, ਮਾਨਤਾਨ ਜ਼ਰੂਰ ਕੀਤਾ ਜਾਊਗਾ, ਠੀਕ ਆ। ਸੋ ਵਹਿੜ ਚੰਗੀ ਆ, ਕਾਫੀ ਸੋਹਣੀ ਆ, ਤੇ ਇਹ ਜਿਹੜੀ ਤੁਸੀਂ ਜ਼ਰੂਰ ਖਰੀਦ ਸਕਦੇ ਜੇ, ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੈਗਾ, ਠੀਕ ਆ। ਇਸ ਤੋਂ ਬਾਅਦ ਆ ਗਈ ਦੂਜੇ ਨੰਬਰ ਤੇ ਆਪਣੇ ਕੋਲ, ਆਹ ਦੇਖੋ ਜੀ। ਇਹ ਸੂਆ ਫਿਰ ਕਿੰਨਵਾਂ ਸੂ ਰਹੀ ਹੈ ਜੀ?
ਇਹ ਦੂਜਾ ਸੂਆ ਸੂਰ ਹੈ ਜੀ।
ਦੂਜਾ ਸੂਆ
ਹਾਂ, ਇਹ ਵੀ ਬਹੁਤ ਠੰਡੀ ਧੀਰੀ, ਸ਼ਕੀਨ ਪੂਰੀਆਂ ਵੱਛੀਆਂ।
ਜੀ। ਤੇ ਦਿਨ ਇਹਦੇ ਵੀ ਮਤਲਬ ਸੇਮ ਹੀ ਆ,
ਹਾਂ, ਸੇਮ ਦਸ ਬਾਰਾਂ ਦਿਨ ਹੀ ਇਹਨੇ ਲੈਂਦੀ ਹੈ ਵੱਛੀ ਇਹ।
ਠੀਕ ਹੈ ਜੀ, ਸੇਮ ਹੀ ਦਿਨ ਆ ਦੋਸਤੋ, ਠੀਕ ਆ। ਦਸ ਬਾਰਾਂ ਦਿਨ ਇਹ ਵੀ ਕੱਢ ਜੂਗੀ ਹਜੇ, ਦਸ ਬਾਰਾਂ ਦਿਨ, ਠੀਕ ਆ।
ਹਾਂਜੀ,
ਤੇ ਠੰਡੀ ਧੀਰੀ ਵਹਿੜ ਆ, ਜਿੰਨੇ ਵੀ ਪਸ਼ੂ ਹੈਗੇ ਦੋਸਤੋ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਸਾਰੀਆਂ ਠੰਡੀਆਂ ਨੇ, ਸੀਲ ਸਾਊ ਆ। ਤੇ ਥਣ ਪ੍ਰੋਪਰ ਜਿਹੜੇ ਦੋਸਤੋ ਜੇਕਰ ਕਿਸੇ ਦਾ ਮੈਨੂੰ ਦਿਖਾਈ ਦਿੱਤਾ ਛੋਟਾ ਤੇ ਜ਼ਰੂਰ ਮੈਂਸ਼ਨ ਕਰ ਦਾਂਗੇ, ਅਦਰਵਾਈਜ਼ ਜਿਹੜਾ ਥਣ ਆ ਦੋਸਤੋ ਬਿਲਕੁਲ ਮੁੱਠੀ ਮੁੱਠੀ ਥਣ ਆ, ਰੁੱਗ ਰੁੱਗ ਥਣ ਆ, ਠੀਕ ਆ। ਤੇ ਖੋਲ ਕੇ ਇਹ ਵੀ ਤੋਰ ਦਈਏ ਜੀ, ਠੀਕ ਆ।
ਚਾਹੀਦਾ ਐਨੂੰ ਕਰੇ
ਹਾਈਟ ਕੱਦ ਤਿੰਨਾਂ ਦੀ ਆਪਾਂ ਜਿਹੜੀ ਦੋਸਤੋ ਮੈਜਰਮੈਂਟ ਕਰ ਲਈਏ ਤੇ ਤਿੰਨੇ ਵਹਿੜਾਂ ਜਿਹੜੀਆਂ ਹੈਗੀਆਂ ਨੇ ਇੱਕੋ ਜੀ ਹਾਈਟ ਆ, ਇੱਕੋ ਜੀ ਵੇਲ ਆ ਦੋਸਤੋ।
ਹੌਲੀ ਹੌਲੀ।
ਸੂਵੇ ਵੀ ਤਕਰੀਬਨ ਰਲਦੇ ਮਿਲਦੇ ਆ, ਕੋਈ ਦੂਜੇ ਦੂਜੇ ਸੂਵੇ ਬਿਲਕੁਲ ਸਾਰੀਆਂ ਵਹਿੜਾਂ ਹੈਗੀਆਂ, ਠੀਕ ਆ। ਸੋ ਆਹ ਦੇਖੋ ਜੀ, ਠੀਕ ਆ, ਫਿਕਸ ਆਰਡਰ ਬਿਲਕੁਲ। ਆਰਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਸਾਰੇ ਪਸ਼ੂਆਂ ਦਾ ਕੋਈ ਢਲਕਾ ਜਾਂ ਝੋਲੀ ਵਾਲੇ ਲੇਵੇ ਨਹੀਂਗੇ, ਫਿਕਸ ਆਰਡਰ ਨੇ ਸਾਰੀਆਂ ਦੇ। ਤੇ ਦੇਲ ਦੀਆਂ ਚੰਗੀਆਂ ਨੇ, ਥਣ ਭਾਂਡਾ ਜਿਹੜਾ ਬਿਲਕੁਲ ਸਾਫ ਸੁਥਰਾ, ਠੀਕ ਆ। ਸੋ ਬਾਕੀ ਤਿੱਪ ਕੇ ਕੋਈ ਵੀਰ ਆਪਦੀ ਤਸੱਲੀ ਆ ਤੁਸੀਂ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ, ਕਿਉਂਕਿ ਗੱਭਣ ਪਸ਼ੂ ਆ, ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਆਹ ਦੇਖੋ, ਅੱਛਾ, ਇਹਦਾ ਮੁੱਲ ਫਿਰ ਕੀ ਰਹੂਗਾ ਜੀ ਲੈਣ ਦੇਣ?
ਇਹਦਾ ਲੈਣ ਦੇਣ ਜੀ ਪੈਂਹਠ ਹਜ਼ਾਰ ਰੁਪਇਆ ਚੋਂ ਮਾਨਤਾਨ ਕੀਤਾ ਜਾਊਗਾ ਜੀ।
ਪੈਂਹਠ ਚੋਂ?
ਹਾਂਜੀ, ਪੈਂਹਠ ਚੋਂ।
ਠੀਕ ਆ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਜਿਹੜਾ ਮਾਨਤਾਨ ਹੋ ਜਾਊਗਾ, ਠੀਕ ਆ ਜੀ, ਇਸ ਵੱਛੀ ਦਾ, ਇਸ ਵੈੜ ਦਾ, ਠੀਕ ਆ।
ਹਾਂ
ਸੋ ਬਾਕੀ ਥਣ ਭਾਂਡੇ ਚੰਗੇ ਆ ਤੇ ਤਿੱਪ ਕੇ ਵੈਸੇ ਤਾਂ ਚਲੋ ਕੋਈ ਇਹ ਕਹਿਣ ਦੀ ਕੋਈ ਗੱਲ ਨਹੀਂ ਹੈਗੀ ਕਿ ਵੀ ਯਾਰ ਬਿਨਾਂ ਤਿੱਪੇ ਦਾ ਪਸ਼ੂ ਇੱਥੇ ਆਇਆ ਨਹੀਂ।
ਹਾਂਜੀ, ਗਰੰਟੀ ਵੀ ਲੈ ਜਾਣ ਭਾਵੇਂ ਤਿੱਪ ਕੇ ਵੀ ਲੈ ਜਾਣ ਜੀ, ਕੋਈ ਫਰਕ ਨਹੀਂ ਆ।
ਹਾਂ ਹਾਂ, ਬਹੁਤੇ ਵੀਰ ਭਾਜੀ ਇਸ ਤਰ੍ਹਾਂ ਵੀ ਆਨਲਾਈਨ ਸੌਦਾ ਕਰਦੇ ਆ ਤੇ ਕੋਈ ਇਹ ਹੁੰਦਾ ਵੀ ਚਲੋ ਅੱਖਾਂ ਮੀਚ ਕੇ ਲੈ ਜਾਓ ਵੀ ਯਾਰ ਸਾਡੇ ਵੱਲੋਂ ਤਸੱਲੀ ਆ, ਹਨਾ।
ਕਰ ਲੈਣ, ਗਰੰਟੀ ਹੋਊਗੀ ਫੁੱਲ ਜੀ। ਬਿਲਕੁਲ ਜੀ, ਬਿਲਕੁਲ।
ਬਿਲਕੁਲ। ਤੇ ਇਹ ਪੈਂਹਠ ਹਜ਼ਾਰ ਦੀ ਹੋ ਜੂ, ਹਨਾ।
ਹਾਂਜੀ, ਇਹ ਚੋਂ ਮਾਨਤਾਨ ਕਰ ਦਾਂਗੇ ਜੀ।
ਹਾਂ, ਇਹਦੇ ਚੋਂ ਮਾਨਤਾ ਜਿਹੜਾ ਦੋਸਤੋ ਹੋ ਜਾਊਗਾ ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਇੱਕ ਥਰਡ ਨੰਬਰ ਤੇ ਜਿਹੜੀ ਹੈਗੀ, ਤੀਸਰੇ ਨੰਬਰ ਤੇ ਜਿਹੜੀ ਤੁਹਾਨੂੰ ਇੱਕ ਵਹਿੜ ਦਿਖਾਉਣੀ ਹੈ, ਬਿਲਕੁਲ ਡੱਬੀ ਵਹਿੜ ਆ ਤੇ ਹਾਈਟ ਕੱਦ ਵਜਨ ਇਹਦਾ ਵੀ ਪ੍ਰੋਪਰ ਸੇਮ ਪਹਿਲਾਂ ਵਾਲੀਆਂ ਵਹਿੜਾਂ ਦੇ ਨਾਲ ਮੇਲ ਜੋਲ ਖਾਂਦਾ, ਰਲਦਾ ਮਿਲਦਾ, ਠੀਕ ਆ।
ਪਛਾਣ ਕਰਦੇ
ਇਹ ਬੱਚੀ ਪਹਿਲਣ ਕਿ ਦੂਜੇ?
ਪਹਿਲਣ ਜੀ, ਇਹ ਚੌਗੀ ਆ, ਇਹ ਦੰਦਾਂ 'ਚ ਆ,
ਪਹਿਲਣ, ਠੀਕ ਆ ਜੀ, ਠੀਕ ਆ ਜੀ। ਤੇ ਇਹ ਦੰਦਾਂ 'ਚ ਬੱਚੀ ਹੈ ਦੋਸਤੋ, ਹੋਵੇਗੀ ਕੋਈ ਚੌਗੀ ਚੌਗੀ ਦੋਂਦੀ ਚੌਗੀ
ਦੋਂਦੀ ਦੋਂਦੀ ਜੀ, ਬਹੁਤ ਠੰਡੀ ਧੀਰੀ।
ਦੋਂਦੀ ਆ ਲਓ ਜੀ, ਠੀਕ ਆ ਜੀ। ਸੋ ਵੱਛੀ ਜਿਹੜੀ ਹੈ ਦੋਸਤੋ ਪਹਿਲਾ ਸੂਆ ਫਸਟ ਲੈਕਟੇਸ਼ਨ ਦੇ ਵਿੱਚ ਜਿਹੜੀ ਇਹ ਸੂਣ ਜਾ ਰਹੀ ਹੈ, ਠੀਕ ਆ। ਤੇ ਬਿਲਕੁਲ ਡੱਬੀ ਵੱਛੀ ਆ, ਛੋਟੀ ਜੀ ਫੇਸ ਕੁਆਲਿਟੀ ਵਿਖਾਵਾਂਗੇ ਤੁਹਾਨੂੰ, ਬਿਲਕੁਲ ਛੋਟਾ ਜਿਹਾ ਕੰਨ ਆ ਤੇ ਆਰਡਰ ਜਿਹੜੀ ਆ ਦੋਸਤੋ ਲੇਵਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ, ਬਿਲਕੁਲ ਬਣਾ ਕੇ ਤਿਆਰ ਕਰ ਲਓ ਕਿ ਦਿਨ ਤਕਰੀਬਨ ਭਾਜੀ ਹਜੇ ਕਿੰਨੇ ਕੁ ਰਹਿ ਗਏ ਪੂਰੇ ਹੋਣ ਦੇ?
ਇਹ ਪੰਦਰਾਂ ਤੋਂ ਵੀਹ ਦਿਨ ਲੈ ਜੂਗੀ ਜੀ।
ਠੀਕ ਆ ਜੀ। ਸੋ ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਹਜੇ ਬਾਕੀ ਹੈ ਜੀ ਸੂਣ ਦੇ ਵਿੱਚ। ਤੇ ਆਹ ਦੇਖੋ, ਠੀਕ ਆ। ਸੋ ਆਹ ਦੇਖੋ ਫੇਸ ਕੁਆਲਿਟੀ, ਠੀਕ ਆ। ਬੋਦੀ ਵਾਲੀ ਵੈੜ ਆ, ਬਿਲਕੁਲ ਜਾਤ ਪਾਤ ਵਾਲੀ ਆ, ਫੁੱਲ ਬਰੀਡ ਦੇ ਵਿੱਚ। ਸੋ ਇਹ ਵੀ ਖੋਲ ਕੇ ਆਪਾਂ ਲੰਮਾ ਤੁਹਾਨੂੰ ਤੋੜ ਕੇ ਦਿਖਾਉਣੇ ਆ। ਬੱਚੀ ਨੇ ਪਹਿਲਾ ਸੂਆ ਸੂਣਾ ਦੋਸਤੋ, ਤਿਆਰੀ ਤੇ ਬਿਲਕੁਲ ਨੇੜ ਆ, ਹਫਤਾ ਦਸ ਦਿਨ ਤੁਸੀਂ ਜਿਹੜਾ ਬਿਲਕੁਲ ਮੰਨ ਕੇ ਇਹਦਾ ਸੌਦਾ ਕਰ ਸਕਦੇ ਜੀ, ਠੀਕ ਆ। ਸੋ ਲੇਵਟੀ ਜਿਹੜੀ ਆ ਦੋਸਤੋ ਪਹਿਲਾ ਸੂਆ ਸੂਣੀ ਆ, ਆਰਡਰ ਕੁਆਲਿਟੀ ਜਿਹੜੀ ਆ ਬਿਲਕੁਲ ਫਿਕਸ ਹੀ ਆਰਡਰ ਰਹੂਗਾ, ਠੀਕ ਆ। ਫਿਕਸ ਆਰਡਰ ਹੋਵੇਗਾ, ਕੰਪੈਕਟ ਆਰਡਰ ਹੋਵੇਗਾ ਤੇ ਹਾਈਟ ਕੱਦ ਫੁੱਲ ਆ ਜੀ, ਠੀਕ ਆ। ਵਜਨ ਵਜੂਦ ਵਾਲੀ ਆ ਪੂਰੀ ਬੈੜ। ਸੋ ਠੰਡੀ ਧੀਰੀ ਆ, ਸਭ ਤੋਂ ਮੇਨ ਗੱਲ ਜਿਹੜੀ ਆ ਠੰਡੀ ਧੀਰੀ ਆ, ਸੀਲ ਸਾਊ ਆ। ਆਹ ਦੇਖੋ ਜੀ। ਅੱਛਾ ਭਾਜੀ, ਇਹ ਮਤਲਬ ਕਿ ਇਹਦੀ ਮਦਰ ਮੁਦਰ ਦਾ ਕੁਝ ਰਿਹਾ ਪਤਾ, ਕੋਈ ਕੀ ਬੈਕਗ੍ਰਾਉਂਡ ਸੀ, ਕੋਈ ਦੁੱਧ?
ਇਹਦਾ ਵੱਛੀ ਦਾ ਜੀ, ਇਹਦੀ ਵੱਛੀ ਦੀ ਉਹ ਮਾਲਕਾਂ ਦੱਸਿਆ ਤੀਹ ਲੀਟਰ ਦੁੱਧ ਕੱਢਿਆ ਸੀ।
ਹਾਂਜੀ, ਮਦਰ ਦਾ, ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ ਇਹੋ ਜਿਹੇ ਪਸ਼ੂ ਤੋਂ ਆਸ ਕੀਤੀ ਜਾ ਸਕਦੀ ਫਿਰ ਅੱਗੇ ਕੋਈ
ਬਹੁਤ ਚੰਗੀ ਆ ਵੱਛੀ, ਬਰੀਡ 'ਚ ਆ, ਸਾਰੀਆਂ ਵੱਛੀਆਂ ਬਹੁਤ ਚੰਗੀਆਂ ਵਾ। ਇਹ ਦੰਦਾਂ 'ਚ ਆ, ਦੋਂਦੀ ਆ ਜੀ।
ਜੀ।
ਹਾਂਜੀ,
ਬਿਲਕੁਲ। ਸੋ ਬਿਲਕੁਲ ਜਿਹੜੀ ਦੋਸਤੋ ਪਹਿਲਾ ਸੂਆ ਇਸ ਵੱਛੀ ਨੇ ਸੂਣਾ ਤੇ ਕਾਫੀ ਵਧੀਆ ਭਰੋਸੇਯੋਗ ਆ ਚੀਜ਼। ਬਾਕੀ ਆਪਦੀ ਕੋਈ ਵੀਰ ਨਰਕ ਪਰਖਾ ਤਸੱਲੀ ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। ਤੇ ਇਹਦਾ ਮੁੱਲ ਫਿਰ ਕੀ ਰਹੂਗਾ ਜੀ? ਹਾਂ ਨਾਲ ਹੀ ਗੱਲਬਾਤ
ਇਹਦਾ ਪੈਂਹਠ ਹਜ਼ਾਰ ਰੁਪਈਆ ਜੀ।
ਪੈਂਹਠ।
ਹਾਂ, ਮਾਨਤਾ ਨੂੰ ਕਿਰਾਇਆ ਕਰਵਾਇਆ ਛੱਡ ਦਾਂਗੇ ਜੀ ਜੇ ਕੋਈ ਦੂਰੋਂ ਆਊ।
ਠੀਕ ਹੈ ਜੀ, ਠੀਕ ਹੈ। ਪੈਂਹਠ ਹਜ਼ਾਰ ਦੇ ਵਿੱਚ ਦੋਸਤੋ ਜਿਹੜੀ ਇਹ ਦੇ ਲੈ ਹੋਊਗੀ, ਠੀਕ ਆ। ਵਿੱਚੋਂ ਛੋਟ ਛੱਪਾ ਉਹ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਮਾਨਤਾਨ ਜ਼ਰੂਰ ਹੁੰਦਾ, ਕੋਈ ਦੂਰੋਂ ਨੇੜਿਓਂ ਵੀਰ ਆਉਂਦਾ, ਤੇ ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਲੈਸ ਕੀਤੀ ਜਾਊਗੀ ਇਸ ਵੱਛੀ ਦੀ, ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਆਹ ਦੋ ਜਿਹੜੀ ਆ ਦੋਸਤੋ ਕੈਟਾਗਰੀ ਹੈ, ਜੇਕਰ ਮੱਝਾਂ ਦੇ ਵਿੱਚ ਗੱਲ ਕਰ ਲਈਏ ਤੇ ਝੋਟੀਆਂ ਨੇ, ਠੀਕ ਹੈ। ਇੱਕ ਤਾਂ ਪਹਿਲਣ ਝੋਟੀ ਹੈ, ਪਹਿਲਣ ਝੋਟੀ ਸੂਗੀ ਹੈ ਨਾ, ਇਹ ਪਹਿਲਣ ਝੋਟੀ ਹੈ, ਚਾਰ ਦੰਦ, ਠੀਕ ਹੈ ਜੀ।
ਪਹਿਲਣ, ਹਾਂਜੀ ਪਹਿਲਣ ਜੀ, ਚੌਗੀ ਆ,
ਚਾਰ ਦੰਦ ਮੂੰਹੋਂ ਜਿਹੜੀ ਦੋਸਤੋ ਇੱਕ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਹਿਲੇ ਨੰਬਰ ਤੇ। ਆਹ ਦੇਖੋ, ਠੀਕ ਹੈ, ਸਿੰਗੀ ਸੁੰਗੀ ਵੇਖ ਸਕਦੇ ਜੇ, ਤੇ ਬੇਲ ਪ੍ਰੋਪਰ ਤੁਸੀਂ ਵੇਖੋ ਦੋਸਤੋ, ਲੰਬਾਈ ਉਚਾਈ ਤੇ ਪਲੀ ਜੰਮੀ ਪਲੀ ਪੂਰੀ ਆ, ਠੀਕ ਆ ਜੀ। ਆਹ ਵੇਖੋ ਪਿੱਠ ਪੁੜੇ ਤੋਂ ਰਾਜੀ ਆ, ਵਜਨ ਵਾਲੀ ਆ, ਠੀਕ ਆ, ਬਿਲਕੁਲ ਜੀ।
ਮੋਹਰਾ ਨਸਲ ਆ ਪਿਓਰ।
ਸਮਾਂ ਇਹਦਾ ਕਿੰਨਾ ਕੁ ਹੋਊਗਾ ਤਕਰੀਬਨ ਅਜੇ ਸੂਣ ਦੇ ਵਿੱਚ?
ਇਹ ਹਫਤਾ ਲੈ ਜੂ ਜੀ।
ਹਫਤਾ, ਠੀਕ ਆ।
ਹਾਂਜੀ
ਭਲਾ ਭੁਲਾ ਨਾਰਮਲ ਹੈਗੀਆਂ ਨੇ, ਹਾਂ ਬਿਲਕੁਲ, ਠੀਕ ਹੈ ਜੀ।
ਹਾਂਜੀ ਹੈਗੀਆਂ ਜੀ।
ਕੁਝ ਕੁ ਜਿਹੜੇ ਵਾਲ ਪਿੱਛੋਂ ਪੂਛ ਤੇ ਵਾਈਟ ਆ, ਤੇ ਨਹੀਂ ਤੇ ਪੂਰੀ ਜਿਹੜੀ ਹੈ ਦੋਸਤੋ ਬਲੈਕ ਇਹ ਝੋਟੀ ਹੈ, ਠੀਕ ਆ। ਪਹਿਲਣ ਝੋਟੀ ਨੇ ਸੂਣਾ, ਦੰਦੋਂ ਜਿਹੜੀ ਹੈ ਚਾਰ ਦੰਦ। ਲਿਆਓ ਜੀ ਖੋਲ ਦਈਏ ਵੀ ਤੋਰ ਦਈਏ। ਸੋ ਵੱਡੇ ਕੱਦ ਕਾਠ ਦੀ ਆ ਦੋਸਤੋ, ਠੀਕ ਆ, ਤੇ ਰਾਜੀ ਆ, ਪੂਰੀ ਵਜਨ ਵਜੂਦ ਵਾਲੀ ਆ, ਤੇ ਪਹਿਲਣ ਜਿਹੜੀ ਦੋਸਤੋ ਇਹ ਸੂਣ ਜਾ ਰਹੀ ਹੈ ਝੋਟੀ ਜਿਹੜੀ ਆਪਾਂ ਤੁਹਾਨੂੰ ਹੁਣ ਦਿਖਾ ਰਹੇ ਹਾਂ, ਠੀਕ ਆ। ਸਿੰਗਾਂ ਸੁੰਗਾਂ ਦੀ ਬਣਤਰ ਬਿਲਕੁਲ ਗੁਲਾਈ ਦੇ ਵਿੱਚ, ਬੈਕ ਸਾਈਡ ਤੋਂ ਥੋੜਾ ਜਿਹਾ ਕਰਕੇ ਅਰਾਊਂਡ ਦੇ ਵਿੱਚ ਬਿਲਕੁਲ ਗੁਲਾਈ ਕੀਤੀ ਹੋਈ ਹੈ ਸਿੰਗਾਂ ਦੀ। ਸੋ ਹਾਈਟ ਕੱਦ ਉੱਚਾ ਫੁੱਲ ਬਟਾ ਫੁੱਲ, ਠੀਕ ਆ। ਪਸ਼ੂ ਜਿੰਨੇ ਵੀ ਦਿਖਾਇਆ, ਜੇਕਰ ਪਹਿਲਾਂ ਆਪਾਂ ਵਹਿੜਾਂ ਦੀ ਗੱਲ ਕਰ ਲਈਏ ਉਹ ਵੀ ਪੂਰੇ ਜਿਹੜਾ ਦੋਸਤੋ ਹਾਈਟ ਕੱਦ ਵਾਲੇ ਆ, ਤੇ ਇਸ ਝੋਟੀ ਦੀ ਗੱਲ ਕਰ ਲਈਏ ਪੂਰੇ ਵਜਨ ਵਜੂਦ ਵਾਲੀ ਆ, ਵੱਡੇ ਕੱਦ ਬੁੱਤ ਦੀ, ਠੀਕ ਹੈ ਜੀ। ਬਾਕੀ ਥਣ ਥੁਣ ਦੀ ਜੇਕਰ ਗੱਲ ਕਰ ਲਈਏ, ਪਹਿਲਾਂ ਝੋਟੀ ਸੋਹਣੀ ਆ, ਥਣ ਥੁਣ ਕੱਢ ਜੂਗੀ ਪੂਰਾ ਹਨਾ।
ਹਾਂਜੀ, ਥਣ ਪੂਰਾ ਕੱਢੂਗੀ, ਭਲਾ ਪਈਆਂ ਵਾ, ਥਣ ਮੋਟਾ ਵਾ ਪੂਰਾ, ਸਾਈਜ਼ ਆ, ਮੁੱਠ ਚ ਆਉਣ ਵਾਲਾ ਥਣ ਆ।
ਹਾਂ ਹਾਂ ਬਿਲਕੁਲ।
ਹਾਂਜੀ ਹਾਂ ਹਾਂਜੀ ਬਿਲਕੁਲ ਸਾਫ਼ ਹੋ ਗਈ ਜਦੋਂ ਵਧੀਆ ਬਣੂਗਾ ਜੀ।
ਭਲਾ ਉਤਰਨ ਤੋਂ ਬਾਅਦ ਜਿਹੜਾ ਨਾਰਮਲ ਥਣ ਹੋ ਗਿਆ ਤੇ ਮੁੱਠੀ ਦਾ ਥਣ ਬਣ ਜੂਗਾ। ਤੇ ਇਹਦਾ ਕੀ ਹਾਂ ਨਾ ਜੀ ਫਿਰ ਕੀ ਮੁੱਲ ਕਰਾਂਗੇ?
ਇਹਦਾ ਨੱਬੇ ਹਜ਼ਾਰ ਰੁਪਈਆ ਜੀ।
ਨੱਬੇ ਆ, ਹੋ ਜੂਗਾ ਕੋਈ ਥੋੜਾ ਬਹੁਤਾ ਲੈਸ ਵਾਵਾ ਵਿੱਚੋਂ ਖੁੱਲੇ ਮਾਨਤਾਨ ਜ਼ਰੂਰ ਜੀ।
ਹਾਂਜੀ, ਕਰ ਦਾਂਗੇ ਜਦੋਂ ਕੋਈ ਆ ਗਿਆ ਜੀ ਵੀਰ ਭਰਾ। ਹਾਂਜੀ ਕਰ ਦਾਂਗੇ।
ਖੁੱਲੀ ਜਿਹੜੀ ਲੈਸ ਆ ਦੋਸਤੋ ਵਿੱਚੋਂ ਜਿੰਨੀ ਵੀ ਗੁੰਜਾਇਸ਼ ਹੋਈ ਜ਼ਰੂਰ ਮਾਨਤਾਨ ਹੋ ਜਾਊਗਾ ਨੱਬੇ ਹਜ਼ਾਰ ਦੇ ਵਿੱਚੋਂ, ਠੀਕ ਹੈ ਜੀ। ਸੋ ਬਾਕੀ ਝੋਟੀ ਤੁਹਾਨੂੰ ਹਰ ਇੱਕ ਪੱਖ ਤੋਂ ਹਰ ਇੱਕ ਐਂਗਲ ਤੋਂ ਆਪਾਂ ਦਿਖਾਤੀ ਆ, ਰਾਜੀ ਆ, ਵਜਨ ਵਜੂਦ ਵਾਲੀ ਆ, ਚੰਗੀ ਝੋਟੀ ਆ। ਮੋਹਰਾ ਦੇ ਵਿੱਚ ਤੁਸੀਂ ਕੈਟਾਗਰੀ ਜਿਹਨੂੰ ਮੰਨ ਸਕਦੇ ਜੇ, ਬਿਲਕੁਲ ਪੂਛ ਤੇ ਕੁਝ ਕੁ ਮਗਰ ਕੋਈ ਦੋ ਤਿੰਨ ਚਾਰ ਇੰਚ ਵਾਲ ਜਿਹੜੇ ਵਾਈਟ ਹੈਗੇ ਆ, ਠੀਕ ਆ। ਸੋ ਵੱਡੀ ਝੋਟੀ ਆ, ਨਰਕ ਪਰਖ ਆਪਣੀ ਕਰ ਲਿਓ। ਇੱਕ ਬਾਅਦ ਵਿੱਚ ਝੋਟੀ ਜਿਹੜੀ ਦੋਸਤੋ ਦੂਸਰੇ ਨੰਬਰ ਤੇ ਆ। ਤੇ ਇਹ ਝੋਟੀ ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਜੀ, ਦੂਜਾ।
ਦੂਜੇ ਸੂਏ ਆ।
ਦੂਜੇ ਸੂਏ।
ਠੀਕ ਆ, ਦੂਜੇ ਸੂਏ ਸੂਈ ਆ। ਇਹਨੂੰ ਸਮਾਂ ਭਾਜੀ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਅੱਠ ਦਿਨ ਹੋ ਗਏ, ਹਫ਼ਤਾ ਹੋ ਗਿਆ ਸੂਈ ਨੂੰ।
ਹਫਤਾ ਸੂਆ ਦੂਜਾ, ਹਫਤਾ ਸਮਾਂ ਹੋ ਗਿਆ। ਮਗਰ ਬੱਚਾ ਕਿਤੇ ਕੱਟਾ ਆ ਗਿਆ ਜੀ।
ਇਹ ਕੱਟਾ ਜੀ।
ਤੇ ਹਫਤੇ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਆਪਾਂ ਚਵਾ ਦਾਂਗੇ ਜੀ?
ਦੁੱਧ ਨੌ ਦੇ ਦਸ ਦੇ ਵਿੱਚ ਵਿੱਚ ਆਉਣ।
ਨੌ ਦਸ ਦੇ ਵਿੱਚ ਵਿੱਚ।
ਹਾਂਜੀ,
ਠੀਕ ਹੈ ਜੀ। ਚਵਾ ਪਸਮਾ ਚੰਗਾ।
ਇੱਕ ਨੰਬਰ ਜੀ, ਕੋਈ ਧਾਰ ਬਣਾ ਮਾਰੇ ਫੁੱਲ ਗ- ਹਾਂ ਬਿਲਕੁਲ, ਨਾ ਉਹਦੇ ਜ਼ਿੰਮੇਵਾਰ ਆ।
ਠੀਕ ਹੈ ਜੀ। ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਚੋਲੇ, ਕੋਈ ਬਾਅਦ ਘਾਟ ਧਾਰਾਂ ਦੀ ਕੁਛ। ਠੀਕ ਆ ਜੀ। ਸੋ ਦੂਜਾ ਸੂਆ ਦੋਸਤੋ, ਸੈਕੰਡ ਟਾਈਮਰ ਜਿਹੜੀ ਇਹ ਤੁਹਾਨੂੰ ਆਪਾਂ ਅਗਲੀ ਝੋਟੀ ਦਿਖਾ ਰਹੇ ਹਾਂ।
ਖੋਲ।
ਦੂਜਾ ਸੂਆ ਖੋਲ ਕੇ ਤੋੜ ਕੇ ਦਿਖਾ ਦਿੰਦੇ, ਨਾਲੋਂ ਨਾਲ ਹੀ ਗੱਲ ਕਰਦੇ ਆ। ਮਗਰ ਕੱਟਾ ਅੱਠ ਕਿਲੋ ਹੁਣ ਜਿਹੜਾ ਮਤਲਬ ਕਿ ਨੈਟ ਆਪਣੇ ਚਵਾ ਦਾਂਗੇ। ਹਾਂਜੀ, ਅੱਠ ਨੌ ਨੌ ਕਿਲੋ ਨੌ ਕਿਲੋ ਚਵਾ ਦੇਣਗੇ ਦੋਸਤੋ।
ਨਹੀਂ, ਨੌ ਕਿਲੋ ਨੈਟ ਚਵਾ ਦਾਂ।
ਬਿਲਕੁਲ ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ, ਚਾਹੇ ਤੁਸੀਂ ਘਰ ਵਿਜ਼ਿਟ ਕਰਕੇ ਆਪ ਨਰਕ ਪਰਖ ਕਰਦੇ ਹੋ, ਨੌ ਕਿਲੋ ਚਵਾਈ ਜਿਹੜੀ ਆ ਬਿਲਕੁਲ ਨੌ ਕਿਲੋ ਧਾਰਾਂ ਕੋਈ ਅੱਠਾਂ ਦਿਨਾਂ ਦੀ ਸੂਈ ਦੇ ਥੱਲੇ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਠੀਕ ਹੈ ਜੀ। ਪਿੱਠ ਪੁੜੇ ਦੀ ਇਹ ਵੀ ਚੌੜੀ ਆ, ਸੂਆ ਦੂਜਾ ਸੂਈ ਆ। ਬਿਲਕੁਲ ਨਗ ਜਿੰਨੇ ਵੀ ਆ ਦੋਸਤੋ ਨਵੇਂ ਨੇ ਪਸ਼ੂ, ਚਾਹੇ ਗਾਵਾਂ ਹੋਣ ਚਾਹੇ ਮੱਝਾਂ। ਝੋਟੀਆਂ ਤੁਹਾਨੂੰ ਦਿਖਾ ਰਹੇ ਆ, ਨਵੀਆਂ ਝੋਟੀਆਂ ਨੇ ਬਿਲਕੁਲ ਦੂਜੇ ਸੂਬੇ ਪਹਿਲਣ ਝੋਟੀ, ਤੇ ਵਹਿੜਾਂ ਵੀ ਤੁਹਾਨੂੰ ਦਿਖਾਈਆਂ ਨੇ ਬਿਲਕੁਲ ਨਵੀਆਂ ਨੇ ਪਹਿਲਣਾ ਦੂਜੇ ਸੂਬੇ। ਠੀਕ ਆ। ਸੋ ਬਾਕੀ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਭੂਰ ਕੋਈ ਛਟਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ, ਕੋਈ ਕਮੀ ਜਿਹੜੀ ਖਾਮੀ ਨਹੀਂ ਹੈਗੀ ਦੋਸਤੋ। ਬਿਲਕੁਲ ਪਸ਼ੂ ਇੱਕ ਨੰਬਰ ਨੇ ਚਵਾ ਵਾਲੇ ਪਾਸਿਓਂ ਖਾਸ ਤੌਰ ਤੇ। ਠੀਕ ਆ। ਕੋਈ ਵੀਰ ਆਨਲਾਈਨ ਸੌਦਾ ਕਰਦਾ ਬੇਝਿਜਕ ਤੁਸੀਂ ਸੌਦਾ ਕਰ ਸਕਦੇ ਜੇ ਦੂਰੋਂ ਦਰਾਡਿਓਂ। ਠੀਕ ਆ। ਜਿਹੜਾ ਕੋਈ ਵੀਰ ਨੇੜੇ ਵਾਲਾ ਘਰ ਵਿਜ਼ਿਟ ਕਰ ਸਕਦਾ, ਉਹ ਤੁਸੀਂ ਘਰ ਪਹੁੰਚ ਕੇ ਆਪਦੀ ਤਸੱਲੀ ਵੀ ਕਰ ਲਿਓ। ਠੀਕ ਆ। ਇਹਦਾ ਮੁੱਲ ਫਿਰ ਕੀ ਕਰਾਂਗੇ ਜੀ ਲੈਣ ਦੇਣ?
ਇਹਦਾ ਲੈਣ ਦੇਣ ਇੱਕੋ ਗੱਲ ਜੀ, ਅੱਸੀ ਹਜ਼ਾਰ ਰੁਪਈਆ ਜੀ।
ਅੱਸੀ ਹਜ਼ਾਰ।
ਹਾਂਜੀ,
ਠੀਕ ਆ ਜੀ। ਅੱਸੀ ਹਜ਼ਾਰ ਜਿਹੜਾ ਦੋਸਤੋ ਲੈਣ ਦੇਣ ਡਿਮਾਂਡ ਮੰਗ ਜਿਹੜੀ ਹੈਗੀ ਉਹ ਅੱਸੀ ਹਜ਼ਾਰ ਆ। ਵਿੱਚੋਂ ਤੁਹਾਨੂੰ ਪਤਾ ਹਰ ਪਸ਼ੂ ਦੇ ਵਿੱਚੋਂ ਥੋੜ੍ਹੀ ਬਹੁਤੀ ਗੁੰਜਾਇਸ਼ ਮਾਣ ਹੋ ਜਾਊਗਾ। ਤੇ ਝੋਟੀ ਬਿਲਕੁਲ ਤੁਸੀਂ ਦੇਖ ਲਿਆ, ਸਿੰਗਾ ਸੁੰਗਾ ਦੀ ਪੂਰੀ ਸੁਥਰੀ ਆ, ਸਾਫ ਸੁਥਰੀ ਆ, ਪਿੱਠ ਪੁੜੇ ਦੀ ਸਾਫ ਸੁਥਰੀ ਆ, ਥਣ ਲੇਵੇ ਦੀ ਸਾਫ ਸੁਥਰੀ ਆ। ਇੱਕ ਵਾਰੀ ਥਣ ਤੁਹਾਨੂੰ ਫਿਰ ਥੋੜਾ ਨੇੜੇ ਤੋਂ ਦਿਖਾ ਦਿੰਦੇ ਆ। ਆਹ ਦੇਖੋ,
ਫੇਰ ਕੇ ਦਿਖਾ ਦੇ ਮਗਰ ਭਾਵੇਂ ਇਹਦੇ।
ਆਹ ਲਓ।
ਠੰਡੀ ਧੀਰੀ ਬੜੀ ਆ, ਗਾਈਆਂ ਵਾਲਾ ਹੀ ਕੰਮ ਇਹਦਾ ਵੀ।
ਅੱਛਾ ਜੀ,
ਹਾਂ, ਜਿੱਦਾਂ ਮਰਜੀ ਕਿਤੇ ਕੋਈ ਗੱਲ ਨਹੀਂ।
ਲਓ ਜੀ।
ਹਾਂਜੀ
ਠੀਕ ਆ, ਠੀਕ ਆ। ਇਹ ਭਾਜੀ ਆਪਣੇ ਕੋਲ ਪਸ਼ੂ ਹੋ ਗਏ ਅੱਜ ਟੋਟਲ ਪੰਜ ਨਗ ਸੀਗੇ।
ਹਾਂਜੀ ਹਾਂਜੀ ਜੀ।
ਇਸੇ ਤਰ੍ਹਾਂ ਪਸ਼ੂ ਆਪਣੇ ਕੋਲ ਮਤਲਬ ਕਿ ਜੇ ਗੱਲ ਕਰ ਲਈਏ ਵੀ ਹਰ ਦਿਨ ਹਰ ਵਾਰ ਅਵੇਲੇਬਲ ਰਹਿੰਦੇ ਆ, ਵਹਿੜਾਂ ਹੁਣ ਚਾਹੇ ਮੱਝਾਂ ਹੋਣ।
ਡੇਲੀ ਹਾਂਜੀ ਰਹਿੰਦੇ ਜੀ। ਮੱਝਾਂ ਹੋਣ, ਚਾਰ ਪੰਜ ਨਗ ਰਹਿਣੇ ਰਹਿਣੇ ਜੀ।
ਬਿਲਕੁਲ ਤੇ ਰਹਿਣੇ ਰਹਿਣੇ।
ਹਾਂਜੀ, ਜਦੋਂ ਮਰਜ਼ੀ ਕੋਈ ਆ ਸਕਦਾ ਵਾ, ਇਹ ਖੁੱਲ੍ਹਾ ਟਾਈਮ ਆ, ਇਹ ਨਹੀਂ ਕੋਈ ਤਰੀਕ ਆ ਵਾਰ ਆ, ਨਹੀਂ ਉਹ ਗੱਲ ਨਹੀਂ ਆ।
ਠੀਕ ਹੈ ਜੀ। ਹੂੰ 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 ਮਤਲਬ ਇਹ ਪਸ਼ੂ ਵਿਕਦੇ ਆ, ਨਵੇਂ ਪਸ਼ੂ ਪਹਿਲਾਂ ਲੈ ਖੜੇ ਹੁੰਦੇ ਆ।
ਹਾਂਜੀ ਹਾਂ ਹਾਂਜੀ
ਬਿਲਕੁਲ। ਤੇ ਨੰਬਰ ਇੱਕ ਵਾਰੀ ਆਪਣੇ ਫੇਰ ਸਾਂਝੇ ਕਰ ਦਈਏ ਜੀ।
ਅਠਾਨਵੇਂ ਇੱਕ ਪੰਤਾਲੀ ਬਾਨਵੇਂ ਅੱਠ ਛਿਹੱਤਰ।
ਹੂੰ ਠੀਕ ਹੈ ਜੀ। ਸੋ ਇਹ ਨੰਬਰ ਜਿਹੜੇ ਆ ਦੋਸਤੋ ਆਪਾਂ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਕਰ ਦੇਣੇ ਆ। ਸੋ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਸੰਪਰਕ ਕਰ ਸਕਦੇ ਜੇ।